ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। Welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋਗੇ ਤਾਂ ਤੁਸੀਂ ਆਪਣੇ ਨੀਚੇ ਨੰਬਰ ਮੈਂਸ਼ਨ ਕੀਤਾ ਹੁੰਦਾ WhatsApp ਦਾ, ਪੰਜ ਅੱਠ ਪੰਜ ਸੱਤ ਨੌਂ ਜ਼ੀਰੋ ਪੰਜ ਜ਼ੀਰੋ ਜ਼ੀਰੋ ਨੌਂ ਤੇ ਜਾ ਕੇ ਗਰੁੱਪ ਦੇ ਵਿੱਚ ਐਡ ਹੋ ਸਕਦੇ ਹੋ। ਤੁਸੀਂ WhatsApp ਤੇ ਆਪਾਂ ਨੂੰ ਹਾਈ ਹੈਲੋ ਦਾ ਮੈਸੇਜ ਭੇਜ ਕੇ ਗਰੁੱਪ ਦੇ ਵਿੱਚ ਕਹਿ ਸਕਦੇ ਹੋ ਵੀ ਸਾਨੂੰ ਐਡ ਕਰ ਲਓ, ਤਾਂ ਕਿ ਜਿਹੜੀ ਇਹ ਸੂਟਾਂ ਦੀ ਅਪਡੇਟ ਹੈ ਉੱਥੇ ਡੇਲੀ ਫੋਟੋ ਆਉਂਦੀਆਂ ਨੇਗੀਆਂ। ਕਿਉਂਕਿ ਆਪਾਂ ਕੁਛ ਕੁ ਸੂਟ ਦਿਖਾਉਂਦੇ ਹੈਗੇ, ਇਹਦੇ ਵਿੱਚ ਕਲਰ ਵਗੈਰਾ ਬਹੁਤ ਸਾਰੇ ਹੁੰਦੇ ਨੇਗੇ, ਆਪਾਂ ਕਲਰ ਇੰਨੇ ਨਹੀਂ ਦਿਖਾਉਂਦੇ ਹੈਗੇ, ਤਾਂ ਕਰਕੇ ਹਨਾ ਤੁਸੀਂ ਉਹਦੇ ਵਿੱਚੋਂ ਕੋਈ ਵੀ ਕਲਰ, ਮਤਲਬ ਜਿਵੇਂ ਇਹ ਸੂਟ ਨੇਗੇ, ਇਹਦੇ ਵਿੱਚ ਬਹੁਤ ਸਾਰੇ ਕਲਰ ਨੇਗੇ, ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਤਾਂ ਤੁਸੀਂ ਉੱਥੇ ਜਾ ਕੇ ਲੈ ਸਕਦੇ ਹੋਗੇ। ਤਾਂ ਜਾਂ ਤੁਸੀਂ ਜਿੱਥੇ ਸਕਰੀਨਸ਼ਾਟ ਲੈ ਕੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, WhatsApp ਤੇ ਆਪਾਂ ਤੋਂ ਮੈਸੇਜ ਕਰ ਸਕਦੇ ਹੋਗੇ ਆਪਾਂ ਨੂੰ। ਤੁਸੀਂ ਕਿਤੇ ਵੀ ਬੈਠੇ ਹੋਵੋਗੇ ਤਾਂ ਤੁਸੀਂ ਘਰ ਬੈਠੇ ਆਪਣਾ ਸੂਟ ਆਰਡਰ ਕਰ ਸਕਦੇ ਹੋਗੇ ਆਪਣੀ ਵੀਡੀਓ ਦੇਖ ਕੇ। ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਕਿ ਤੁਹਾਡੀ ਪੇਮੈਂਟ ਹੈ ਜਿਹੜੀ ਸਾਰੀ ਸੇਫ ਹੈਗੀ। ਜੇ ਕੋਈ ਚੀਜ਼ ਨਹੀਂ ਅਵੇਲੇਬਲ ਹੋਊਗੀ ਤਾਂ ਆਪਾਂ ਤੁਹਾਡੀ ਪੇਮੈਂਟ ਤੁਹਾਨੂੰ ਵਾਪਸ ਕਰ ਦੇਵਾਂਗੇ। ਬਾਕੀ ਆਪਣੇ ਕੋਲੇ ਸਾਰੇ ਵਰਕਰ ਅਵੇਲੇਬਲ ਹੈਗੇ ਨੇ, ਆਪਣਾ ਕੰਮ ਵੀ ਚੱਲ ਰਿਹਾ, ਆਰੀ work, machine work, hand work. ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ ਵਿਆਹ ਸ਼ਾਦੀਆਂ ਲਈ ਤਾਂ ਆਪਣਾ ਆਰਡਰ ਦੇ ਸਕਦੇ ਹੋਗੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਭੈਣਾਂ ਬੈਠੀਆਂ ਨੇਗੀਆਂ, ਉਹਨਾਂ ਦਾ ਵੀ ਮਤਲਬ ਆਪਣੇ ਕੋਲੇ ਕੰਮ ਚੱਲ ਰਿਹਾ ਹੈਗਾ। ਤਾਂ ਤੁਸੀਂ ਜੇ YouTube ਤੇ ਨਵੇਂ ਹੋਗੇ, ਆਪਾਂ ਨੂੰ ਦੇਖ ਰਹੇ ਹੋਗੇ, ਤਾਂ ਤੁਸੀਂ ਆਪਣੇ ਸੂਟ ਰੈਡੀ ਕਰਵਾ ਸਕਦੇ ਹੋਗੇ। ਸਟਿਚਿੰਗ ਅਵੇਲੇਬਲ ਹੈਗੀ ਹੈਗੀ। ਜੇ ਤੁਸੀਂ ਸਟਿਚਿੰਗ ਨਹੀਂ ਅਵੇਲੇਬਲ ਕਰਵਾ ਸਟਿਚ ਨਹੀਂ ਕਰਵਾਉਣੇ ਹੈਗੇ ਤਾਂ ਤੁਸੀਂ ਇੱਦਾਂ ਹੀ ਸੂਟ ਮੰਗਵਾ ਸਕਦੇ ਹੋਗੇ। ਠੀਕ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਆਪਾਂ ਲੈ ਕੇ ਆਏ ਤੁਹਾਡੇ ਲਈ ਚਿਨਾਰ ਦੇ ਸੂਟ। ਇਹ ਬਿਲਕੁਲ ਪਿਓਰ ਦੇ ਉੱਪਰ ਨੇਗੇ। ਇਹਦੇ ਵਿੱਚ ਜਿਵੇਂ ਕਹਿੰਦੇ ਨੇਗੇ ਵੀ ਪਹਿਲਾਂ ਸਸਤੇ ਸੀਗੇ, ਜਿਹੜੀ ਉਹ ਸਸਤੇ ਵਾਲੇ ਸੂਟ ਸੀ ਉਹ ਜਾਰਜਟ ਦੇ ਉੱਪਰ ਸੀਗੇ, ਇਹ ਚਿਨਾਰ ਤੇ ਨੇਗੇ। ਬਿਲਕੁਲ ਦੇਖੋ, ਬਹੁਤ ਜ਼ਿਆਦਾ ਲਾਈਟ weight ਕੱਪੜਾ ਹੈਗਾ। ਸਾਰੀ ਮਤਲਬ ਆਰੀ ਵਰਕ ਆਰੀ ਵਰਕ ਦਾ ਕੰਮ ਹੋਇਆ ਹੋਇਆ ਸਾਰੇ ਸੂਟ ਦੇ ਵਿੱਚ। ਦੇਖੋ, ਇਹਦੇ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਤਾਂ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਫਸਟ ਕਲਰ ਇਹਦੇ ਵਿੱਚ ਇਹ ਆ ਤੇ ਇਹਦੀਆਂ ਪਲੇਨ ਬਾਟਮ ਨੇਗੀਆਂ ਨਾਲ। ਦੁਪੱਟੇ ਵੀ ਬਹੁਤ ਜ਼ਿਆਦਾ ਖੁੱਲੇ ਡੁੱਲੇ ਨੇਗੇ। ਦੇਖੋ, ਬੈਂਬਰ ਦੇ ਉੱਪਰ ਦੁਪੱਟਾ ਬਣਿਆ ਹੋਇਆ ਜੀ। ਜਾਰਜਟ ਦੇ ਵਿੱਚ ਵੀ ਨੇਗੇ, ਉਹ ਇਸ ਤੋਂ ਘੱਟ ਪ੍ਰਾਈਸ ਵਾਲੇ ਨੇਗੇ। ਇਹ ਪਿਓਰ ਚਿਨਾਰ ਤੇ ਨੇਗੇ, ਤਾਂ ਕਰਕੇ ਇਹਨਾਂ ਦਾ ਪ੍ਰਾਈਸ ਜ਼ਿਆਦਾ ਹੈਗਾ। ਇਹਦੇ ਵਿੱਚ ਹੈਗਾ ਮਹਿਰੂਨ ਕਲਰ, ਮਹਿਰੂਨ ਵੀ ਨਹੀਂ, ਰੋਜ਼ ਰੈੱਡ ਕਲਰ ਹੈ ਇਹ, ਰੋਜ਼ ਰੈੱਡ ਆ। ਸੇਮ ਵਰਕ ਹੋਇਆ ਹੋਇਆ, ਆਰੀ ਵਰਕ ਦਾ ਕੰਮ ਹੋਇਆ ਹੋਇਆ ਹੈਗਾ। ਦੇਖੋ, ਚਿਨਾਰ ਦੇ ਸੂਟ ਨੇਗੇ ਇਹ।
ਇਹਨਾਂ ਨਾਲ ਵੀ ਪਲੇਨ ਬਾਟਮ ਹੈਗੀ, ਸੇਮ ਪ੍ਰਿੰਟ ਵਾਲਾ ਦੁਪੱਟਾ ਹੈਗਾ ਇਹਦੇ ਨਾਲ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ, ਲਾਈਟ weight ਹੈਗਾ ਬਿਲਕੁਲ। ਇਹਦੇ ਵਿੱਚ ਇੱਕ ਕਲਰ ਹੈਗਾ ਗਾ, ਇਹ ਸੇਮ ਹੀ ਹੈਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਦੁਪੱਟੇ ਜਿਹੜੇ ਹੁੰਦੇ ਨੇ ਸਾਰੇ ਖੁੱਲ੍ਹੇ ਡੁੱਲੇ ਹੀ ਹੁੰਦੇ ਨੇ ਜੀ। ਪਸ਼ਮੀਨੇ ਦੇ ਉੱਪਰ ਹੈਗਾ ਸੂਟ, ਪਿਓਰ ਦੇ ਉੱਪਰ। ਇਹਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਨੇਗੇ। ਜਿਹੜਾ ਇਹਦਾ ਦੁਪੱਟਾ ਮਸਲੀਨ ਦਾ ਹੈਗਾ, ਢਾਈ ਮੀਟਰ ਤੋਂ ਉੱਪਰ ਹੀ ਹੋਊਗਾ ਦੁਪੱਟਾ, ਢਾਈ ਤੋਂ ਘੱਟ ਨਹੀਂ ਹੈਗਾ ਜੀ। ਇਹ ਬਹੁਤ ਜ਼ਿਆਦਾ ਖੁੱਲ੍ਹਾ ਹੈਗਾ, ਚੌੜਾਈ ਵੀ ਬਹੁਤ ਜ਼ਿਆਦਾ ਹੈ। ਇਹ ਵਾਲਾ ਸੂਟ ਹੈਗਾ ਸ਼ਾਲ ਨਾਲ ਹੈਗਾ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਧੰਨਵਾਦ ਜੀ ਸਾਰਿਆਂ ਦਾ।